ਜਿੱਥੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਜਿੰਦਾ ਹੋਰ ਲਿਆ।
ਅੱਜ ਆਈ ਹੈ ਜੀ ਸਾਡੀ ਪੈਨ, ਅਸੀਂ ਡਾਕਘਰ ਚੋਂ ਪੈਨ ਲੈਣ ਚੱਲੇ ਆ, ਨਾਲੇ ਬਾਬੇ ਦੇ ਚੱਲੇ ਆ ਗੁਰਦੁਆਰਾ ਸਾਹਿਬ ਤੇ ਉੱਥੇ ਸ਼ੁਕਰਾਨਾ ਕਰਾਂਗੇ ਮਹਾਰਾਜ ਦਾ।
ਓਏ ਓਏ ਨੰਨੂ, ਪ੍ਰੈਸ ਟੇਬਲ, ਪ੍ਰੈਸ ਟੇਬਲ ਵਾਲੀ ਚਾਬੀ ਲਿਆ।
ਤੁਹਾਡਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ। ਹੋਰ ਮੇਰੇ ਜਿਹੜੇ ਨਵੇਂ ਵੀਰ ਭੈਣ ਭਰਾ ਜੁੜੇ ਆ, ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਨਾਂ ਦੀ ਵੀ ਕਮਾਈ 'ਚ ਬਰਕਤ ਪਾਵੇ।
ਇੱਕ ਜਿੰਦਾ ਹੀ ਥੋੜਾ ਹੋਊਗਾ, ਦੂਜੇ ਜਿੰਦੇ ਕਿੱਥੇ?
ਹੁਣ ਅਸੀਂ ਜਾ ਰਹੇ ਆ ਜੀ ਗੁਰਦੁਆਰਾ ਸਾਹਿਬ, ਤੁਹਾਡੇ ਦਰਸ਼ਨ ਕਰਵਾਵਾਂਗੇ ਉੱਥੇ ਤੇ ਨਾਲੇ ਅਸੀਂ ਉੱਥੋਂ ਡਾਕਘਰ ਚੋਂ ਪੈਨ ਫੜਾਂਗੇ, ਉੱਥੇ ਵੀ ਤੁਹਾਨੂੰ ਦੱਸਾਂਗੇ ਸਾਰਾ ਕੁਛ।
ਦੂਜੇ ਹੋਰ ਜਿੰਦੇ ਅੰਦਰ ਅੰਦਰ ਪਏ ਆ ਉੱਥੇ ਹੋਰ ਵੀ। ਜਾਂ ਲਿਆ ਫਿਰ ਹੋਰ ਤੋਂ ਚੱਕ।
ਤਦ ਤੱਕ ਲਈ ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜੀ ਸਾਨੂੰ ਮਿਲੀ ਹੈਗੀ ਆ ਜੀ ਪੈਨ ਤੇ YouTube ਵਾਲਿਆਂ ਵੱਲੋਂ ਆ, ਤੇ ਆ ਇਸ ਤਰ੍ਹਾਂ ਹੈਗਾ ਜੀ ਛੇਵੇਂ ਪਾਤਸ਼ਾਹ ਜੀ ਦੇ ਅਸੀਂ ਗੁਰਦੁਆਰੇ ਆਏ ਆ, ਗੁਰਦੁਆਰਾ ਸਾਹਿਬ ਆਏ ਆ ਤੇ ਸੋਟੀਆਂ ਦੇ ਨਾਲ ਤਾਂ ਨਹੀਂ ਜਾਇਆ ਜਾ ਰਿਹਾ ਵੀ ਉਹ ਥੱਲੇ ਚਿਪਸ ਬਾਹਲੀ ਲੱਗੀ ਆ ਤੇ ਸੋਟੀਆਂ ਤਿਲਕਣ ਦਾ ਖਤਰਾ। ਦੂਸਰੇ ਕਰਮਜੀਤ ਬੱਚੇ ਗਏ ਅੰਦਰ। ਠੀਕ ਹੈ ਜੀ, ਅਸੀਂ ਇੱਥੇ ਹੁਣ ਪਹੁੰਚ ਚੁੱਕੇ ਆ।
ਉਹ ਨਾ ਭਰਾਵਾ ਖਰਾਬ ਹੋ ਗਏ।
ਇਹਦਾ ਮਹਿੰਗਾ ਬਹੁਤ ਆ। ਉਹ ਇੱਥੇ ਆਵਾਜ਼ ਮਾਰ ਲਾ, ਕੋਈ ਹੈਗਾ ਜਾਂ ਤਾਂ ਤੁਰੋ ਯਾਰ, ਲੈਣਾ ਤਾਂ ਲਓ। ਆ ਲਓ ਵੀਰੇ, ਆ ਵੀਰੇ ਇਹਨਾਂ ਨੂੰ ਦੇਈ ਕੀ ਲਾਉਣੀ
ਇਹ ਚਾਰ ਸੌ ਦਾ। ਆਹੀ।
ਆ ਕਿੰਨਾ ਦਾ?
ਆ ਜੀ ਆਈ ਆ ਸਾਡੀ YouTube ਦੀ ਪੈਨ। ਤੁਹਾਡਾ ਬਹੁਤ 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 ਧੰਨਵਾਦ, ਤੁਹਾਡੇ ਅਸ਼ੀਰ ਸਦਕਾ ਇਹ ਸਾਨੂੰ ਪ੍ਰਾਪਤ ਹੋਈ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਭੈਣੋ ਭਰਾਵੋ, ਬੱਚਿਓ ਬੱਚਿਓ, ਬਜ਼ੁਰਗੋ, ਮਾਤਾਵਾਂ, ਭੈਣਾਂ, ਵੀਰਾਂ, ਸਾਰਿਆਂ ਨੂੰ ਬੜੀ ਖੁਸ਼ੀ ਹੈ, ਸਾਨੂੰ ਵੀ ਬਹੁਤ ਖੁਸ਼ੀ ਹੈ। ਤੁਸੀਂ ਵੀ ਦੱਸਣਾ ਕਮੈਂਟ ਰਾਹੀਂ। ਬਾਹਰ ਬੈਠੀਆਂ ਮੇਰੀਆਂ ਦੇਸ਼ ਵਿਦੇਸ਼ ਵਿੱਚ ਭੈਣਾਂ, ਸਾਰੀਆਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਆ ਸਾਨੂੰ ਅਸੀਂ ਕੱਲ੍ਹ ਪੈਨ ਆਈ ਸੀਗੀ ਤੇ ਕੱਲ੍ਹ ਉਹ ਜਿਹੜੇ ਡਾਕਘਰ ਦੇ ਵਿੱਚ ਮੁੰਡਾ ਸੀਗਾ ਉਹ ਛੁੱਟੀ 'ਤੇ ਉਹ ਜਾਂ ਚਲਿਆ ਗਿਆ। ਵੈਸੇ ਉਹਨਾਂ ਨੇ ਸਾਨੂੰ ਫੋਨ ਜ਼ਰੂਰ ਲਾਤਾ ਵੀ ਤੁਹਾਡੀ ਪੈਨ ਆ ਗਈ ਹੈ, ਤੁਸੀਂ ਪੈਨ ਲੈ ਜਾਓ। ਅਤੇ ਥੋੜ੍ਹਾ ਜਿਹਾ ਸ਼ਾਮੀ ਫੋਨ ਲਾਇਆ ਸੀ, ਅਸੀਂ ਕਿਹਾ ਚੱਲ ਕੋਈ ਨਹੀਂ, ਨਾਲ ਤਾਂ ਗੁਰਦੁਆਰਾ ਸਾਹਿਬ ਜਾ ਆਏ, ਬਾਬਾ ਜੀ ਦਾ ਸ਼ੁਕਰਾਨਾ ਕੀਤਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਭੈਣ ਭਰਾਵੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਹੁਤ ਵਧੀਆ ਸਹਿਯੋਗ ਦੇ ਰਹੇ ਆ, ਇੱਦਾਂ ਹੀ ਸਹਿਯੋਗ ਦਿੰਦੇ ਰਹੋ, ਸਾਡੇ ਚੈਨਲ ਨਾਲ ਜੁੜਦੇ ਰਹੋ। ਠੀਕ ਹੈ ਜੀ। Zindagi zindabad ਚੈਨਲ ਹੈ ਜੀ, ਇਸ ਨੂੰ ਸਬਸਕ੍ਰਾਈਬ ਕਰਨਾ, ਘੰਟੀ ਵਾਲਾ ਦੱਬਣ ਦਬਾਉਣਾ ਅਤੇ ਤੁਹਾਡੇ ਆਸ਼ੀਰਵਾਦ ਦਾ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚ ਸਕੇ ਹਾਂ। ਤਦ ਤੱਕ ਇੰਨੀ ਖੁਸ਼ੀ ਆ ਨਾ, ਇੰਨੀ ਖੁਸ਼ੀ ਹੈ, ਜੀ ਕਰਦਾ ਹੈ ਫੜ ਕੇ ਨੱਚ ਗਏ। ਠੀਕ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਤੁਹਾਡੀਆਂ ਅਦਾਵਾਂ ਖੁਸ਼ੀਆਂ ਸਾਡੇ ਝੋਲੀ ਪੈ ਚੁੱਕੀਆਂ ਜੀ। ਅਸੀਂ ਅਤੀ ਤੋਂ ਅਤੀ ਧੰਨਵਾਦੀ ਆ ਤੁਹਾਡੇ। ਪਰਮਾਤਮਾ ਤੁਹਾਨੂੰ ਸਾਰੇ ਹੀ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਤਦ ਤੱਕ ਧੰਨਵਾਦ।
ਅਸੀਂ ਜੀ ਅਸੀਂ ਜੀ ਮੇਲੇ ਤੋਂ ਜੀ ਲੈ ਕੇ ਆਏ ਜੀ ਤੇ
ਜੀ ਅੱਜ ਅਸੀਂ ਜੀ ਆਹ ਵਾਲੀ ਜਮੈਟਰੀ ਸਮਾਨ ਪਰ ਇਹਦੇ ਵਿੱਚ ਆ ਸੀ
ਜੀ। ਅਸੀਂ ਜੀ ਅੱਜ ਮੈਟਰੀ ਲੈ ਕੇ ਆਏ ਹਾਂ ਜੀ। ਆ ਜੀ
ਵਿੱਚ ਨਿਕਲਿਆ ਸਮਾਨ।
ਗਲੂ, ਫੈਵੀਕਲਿਊ ਜੀ।
ਤੇ ਆਵੇ ਕਿ ਉਹ ਆਂਦੀ ਫਲਾਨਾ ਪਾਇਆ, ਫਲਾਨਾ ਆਏ ਬਦਲੋ ਹਨਾ, ਫਲਾਨਾ ਆਏ ਬਦਲੋ,
ਆ ਜੀ
ਦੋਨੇ ਜਾਣਿਆਂ ਨੇ ਲਈਆਂ ਸੀ ਜਮੈਂਟਰੀਆਂ ਮੇਲੇ ਤੋਂ। ਮੇਲਾ ਵੀ ਲੱਗਿਆ ਹੁੰਦਾ ਬਾਬੇ ਦੇ।
ਜੀ ਆ ਜੀ ਦੋ ਪੈਨਸਲਾਂ ਜੀ ਤੇ ਜੀ ਆ ਜੀ ਗੂੰਦ ਗੂੰਦ ਆ ਜੀ।
ਤੇ
ਆਏ ਨਾ ਲੜੋ। ਹਲੋ ਜੀ।
ਇਹਨੂੰ ਤਾਂ ਫੜ ਕੇ ਬਹੁਤ ਵਧੀਆ ਲੱਗਿਆ ਹਨਾ। ਇਹ ਵਿੱਚ ਇਹ ਹੱਥ 'ਚ ਆਉਣੀ ਬਹੁਤ ਜ਼ਰੂਰੀ ਹੁੰਦੀ ਆ।
ਹਾਂ, ਤੇ ਇਹ ਕਿੰਨਾ ਦੀ ਮਿਹਰ ਸਦਕਾ ਕੰਮ ਹੋਇਆ?
ਹਾਂਜੀ। ਸਾਰੇ ਭੈਣ ਭਰਾਵਾਂ ਦੀ ਮਿਹਰ ਕਰਕੇ।
Very good.
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਇੰਨਾ ਇੰਨਾ ਤੰਦਰੁਸਤੀ ਪ੍ਰਮਾਤਮਾ ਦੇਵੇ, ਇੰਨੀ ਚੜ੍ਹਦੀ ਕਲਾ ਵਿੱਚ ਰੱਖੇ, ਇੰਨੀਆਂ ਤਰੱਕੀਆਂ ਬਖਸ਼ੇ ਪ੍ਰਮਾਤਮਾ ਤੁਹਾਨੂੰ, ਜਿੱਥੋਂ ਇੱਥੋਂ ਤੱਕ ਲੈ ਕੇ ਆਏ ਤੁਸੀਂ, ਸਾਰਾ ਤੁਹਾਡੇ ਕਰਕੇ ਹੀ ਹੋ ਰਿਹਾ।
ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਜਿੰਨੇ ਨਵੇਂ ਭੈਣ ਭਰਾ ਜੁੜ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਉਹਨਾਂ ਦੇ ਪਰਿਵਾਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਆ ਸਭ ਤੁਹਾਡੀ ਬਦੌਲਤ ਹੀ ਆ।
ਯੂਟਿਊਬ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੂੰ ਵੀ ਮਹਾਰਾਜ ਤੰਦਰੁਸਤੀ ਬਖਸ਼ੇ ਜੀ, ਵੱਧ ਤੋਂ ਵੱਧ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਹਾਂਜੀ।
ਹੋਰ ਮੇਰੇ ਬਾਹਰ ਬੈਠੇ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਚਾਰੀਆਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਨਹੀਂ ਅਸੀਂ ਤਾਂ ਕਾਸੇ ਜੋਗੇ ਨਹੀਂ ਸੀ, ਸਾਨੂੰ ਤਾਂ ਕਿਸੇ ਦੇ ਬਾਰੇ ਪਤਾ ਵੀ ਨਹੀਂ ਸੀ। ਅਤੇ ਜੋ ਮੇਰੇ ਭੈਣ ਭਰਾ ਨੇ ਸਹਿਯੋਗ ਦਿੱਤਾ ਨਗਰ ਖੇੜੇ 'ਚੋਂ, ਆਂਢ ਗੁਆਂਢ ਤੋਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਏਦਾਂ ਖੋਲ੍ਹਣੀ, ਐਂ ਖੋਲ੍ਹਣੀ ਹੈ, ਐਂ ਖੋਲ੍ਹਣੀ ਹੈ।
ਹੁਣ ਕਰਮਜੀਤ ਹੌਲੀ ਹੌਲੀ ਖੋਲ੍ਹਦੀ ਹੈ, ਅਤੇ ਜੇ ਮੰਨ ਲਓ ਵੀ ਮੈਂ ਕਰਮਜੀਤ ਤੋਂ ਖੋਹ ਕੇ ਭਾਜਾਂ, ਕਰਮਜੀਤ ਕੀ ਕਰੂਗੀ ਹੈ ਨਾ? ਤੁਹਾਡੇ ਕੋਲੇ ਸ਼ਿਕਾਇਤਾਂ ਲਾਊਗੀ, ਰੋਊਗੀ, ਹਾਏ ਮੇਰੀ ਪੈੱਨ ਲੈ ਗਏ, ਹਾਏ ਮੇਰੀ ਪੈੱਨ ਲੈ ਗਏ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਹੀ ਖੁਸ਼ੀ ਹੋਈ ਹੈ, ਬਹੁਤ ਹੀ ਜ਼ਿਆਦਾ, ਯਾਨੀ ਕਿ ਅਸੀਂ ਖੁਸ਼ੀ ਸੰਭਾਲ ਨਹੀਂ ਸਕਦੇ। ਅਤੇ ਮਹਾਰਾਜ ਦਾ ਸ਼ੁਕਰਾਨਾ ਵੀ ਕੀਤਾ। ਬਹੁਤ ਬਹੁਤ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਮਿਹਰ ਕੀਤੀ। ਭੈਣਾਂ ਭਰਾਵਾਂ ਸਦਕਾ ਹੀ ਹੈ ਜੀ, ਬੰਦਾ ਇਕੱਲਾ ਕੁਛ ਵੀ ਨਹੀਂ ਕਰ ਸਕਦਾ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਜ਼ਿਕਰ ਕਰਦਾ ਹੁੰਦਾ।
ਵੀ ਭੈਣਾਂ ਭਰਾਵਾਂ ਦੇ ਨਾਲ ਹੀ ਆ ਬੰਦਾ ਵੱਡਾ ਲੱਗਦਾ, ਨਹੀਂ ਨਹੀਂ ਛੋਟਾ ਹੀ ਹੈ। ਹੁਣ ਕੰਮੇ ਕਿਸੇ ਪਾਸੇ ਨੂੰ ਇਹ ਖੋਲ੍ਹ ਲੈਂਦੀ ਹੈ, ਕਿਸੇ ਪਾਸੇ ਨੂੰ ਐਂ ਖੋਲ੍ਹ ਲੈਂਦੀ ਹੈ। ਅਤੇ ਹੁਣ ਕੰਮੇ ਤੋਂ ਆਪਾਂ ਪਾਰਟੀ ਲੈਣ ਯੋਗ ਹੋ ਗਏ ਹੈ। ਸਾਰੀਆਂ ਭੈਣਾਂ ਨੇ ਬਾਹਰ ਬੈਠੀਆਂ, ਮੇਰੀਆਂ ਮਾਵਾਂ, ਮੇਰੇ ਬਜ਼ੁਰਗ, ਬੱਚੇ, ਵੀਰ ਭਰਾ, ਸਾਰੇ ਤੋਂ ਪਾਰਟੀ ਲਿਓ ਜੀ ਕਮੈਂਟਾਂ ਰਾਹੀਂ ਜ਼ਰੂਰ।
ਜ਼ਰੂਰ ਸਾਰਿਆਂ ਨੂੰ।
ਅਤੇ ਥੋੜ੍ਹੇ ਬਸ ਤੁਸੀਂ ਸਾਨੂੰ ਇੱਦਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ, ਸਹਿਯੋਗ ਦਿੰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਤੇ ਤੁਹਾਨੂੰ ਜਿੱਦੇ ਹੋਰ ਖੁਸ਼ਖਬਰੀ ਆਈ ਉਹਦੇ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਸਾਹਮਣੇ ਹਾਜ਼ਰ ਕੀਤੀ ਜਾਊਗੀ। ਅਤੇ ਬਾਕੀ ਤੁਹਾਡੀ ਰਾਏ ਨਾਲ ਸਾਰਾ ਕੁਛ ਅਸੀਂ ਅੱਗੇ ਚੱਲਾਂਗੇ, ਅਸੀਂ ਇਕੱਲੇ ਕੁਛ ਵੀ ਨਹੀਂ। ਠੀਕ ਹੈ ਜੀ। ਬਾਕੀ ਅਸੀਂ ਤੁਹਾਨੂੰ ਥੋੜ੍ਹਾ ਟਾਈਮ ਬਾਅਦ ਫੇਰ ਮਿਲਦੇ ਹਾਂ। ਅਤੇ ਹੁਣ ਕੰਮੇ ਨੂੰ ਸੁੱਝ ਕੁਛ ਨਹੀਂ ਰਿਹਾ ਵੀ ਮੈਂ ਕਰਾਂ ਕੀ। ਅਤੇ ਓਏ ਹੈਗਾ ਇਹਦੇ ਵਿੱਚ ਕਾਰਡ ਜਿਹਾ ਹੈ,
ਨਹੀਂ, ਇਹੀ।
ਇਹਦੇ ਵਿੱਚ ਹੀ ਹੁੰਦਾ ਗਾ ਕਿ ਲਿਖਿਆ ਹੈ ਇਕੱਲਾ ਹੀ ਇਹ?
ਹਾਂ ਹਾਂ। ਹਮ, ਨਹੀਂ ਹੁੰਦਾ, ਨਹੀਂ ਇਕੱਲਾ ਹੀ ਹੁੰਦਾ, ਏਦਾਂ ਹੀ ਹੁੰਦਾ।
ਹਾਂ, ਨਹੀਂ ਤੇ ਇਕੱਲਾ ਹੁੰਦਾ ਤੇ ਭਰੂੰਗੇ
ਇਕੱਲਾ ਵਿੱਚ ਉਹ ਆ।
ਪਾਸਵਰਡ।
ਹਮ,
ਠੀਕ ਹੈ,
ਛੇ ਅੱਖਰਾਂ ਦਾ ਹੁੰਦਾ ਹੈ।
ਠੀਕ ਹੈ।
ਅੱਜ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਜੀ ਗਏ ਸੀਗੇ, ਉਹ ਬਹੁਤ ਹੀ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ, ਇਤਿਹਾਸਿਕ ਆ ਗੁਰਦੁਆਰਾ, ਮੇਲਾ ਵੀ ਭਰਦਾ ਏ ਤੇ ਉੱਥੇ।
ਛੋਟੀਆਂ ਛੋਟੀਆਂ ਪਲਾਸਟਿਕ ਦੀਆਂ ਬੱਚਿਆਂ ਦੀਆਂ ਖੇਡਾਂ ਵੀ ਹੁੰਦੀਆਂ ਜੀ।
ਹਾਂਜੀ। ਆਪ
ਛੋਟਾ ਛੋਟਾ ਸਮਾਨ ਜਿਵੇਂ ਕੜੇ, ਕਿਰਪਾਨਾਂ, ਸਾਰਾ ਸਮਾਨ ਹੀ ਜਾਣੀ ਕਿ ਹੁੰਦਾ ਜੀ।
ਹਮ ਮਨਵੀਰ ਹੋਣੀ ਤਾਂ ਜਮੈਟਰੀਆਂ ਹੀ ਲੈ ਕੇ ਆਏ ਆ, ਦੋਵਾਂ ਜਾਣਿਆਂ ਨੇ, ਇਹਨਾਂ ਨੇ ਇੱਕ ਇੱਕ ਜਮੈਟਰੀ ਲੈ ਲਈ।
ਪਹਿਲਾਂ ਤਾਂ ਗੰਨ ਜਿਹੀ ਲਈ ਸੀ ਹੈ ਨਾ ਇਹਨੇ, ਉਹ ਪੰਜਾਹ 'ਚ ਮਿਲਦੀ, ਠੀਕ ਤਾਂ ਸੀਗੀ।
ਹਾਂ, ਉਹ ਕੰਨ
ਜਦੋਂ ਮੈਂ ਉਹ ਖੋਲ੍ਹ ਕੇ ਵੇਖੀ ਲਿਫਾਫੇ 'ਚ, ਉਹ ਥੋੜ੍ਹੀ ਖੁੱਲ੍ਹੀ ਸੀ ਨਾ, ਉਹ ਮੁੜ ਕੇ ਗੰਨ ਜਿਹੀ ਬੰਦ ਹੋ ਗਈ।
ਟੁੱਟੀ ਸੀ।
ਮੈਂ ਕਿਹਾ ਵੀ ਹੁਣ ਪੰਜਾਹ ਰੁਪਈਏ ਐਵੇਂ ਖੂਹ ਖਾਤੇ ਸਿੱਟਾਂਗੇ।
ਹਾਂ, ਟੁੱਟ ਗਈ ਸੀ। ਹੂੰ।
ਫਿਰ ਵੀ ਹੁਣ ਪੰਜਾਹ ਰੇਟ ਤਾਂ ਐਤਕੀ ਠੀਕ ਸੀਗਾ, ਅੱਗੇ ਤਾਂ ਸੌ ਅੱਸੀ, ਸੌ ਨੱਬੇ, ਸੌ ਅੱਸੀ ਸੀ ਬੋਲਦੇ।
ਜਿਵੇਂ ਵੱਡੇ, ਜ਼ਿਆਦਾ ਵੱਡੇ ਮੇਲੇ ਲੱਗਦੇ ਆ ਨਾ, ਉੱਥੇ ਤਾਂ ਰੇਟ ਰੱਖਦੇ ਆ ਬਹੁਤ ਜ਼ਿਆਦਾ। ਵੀ ਜਿਵੇਂ ਆ ਜਾਂਦਾ ਵੀ ਬਾਬੇ ਦੇ ਚੱਲ ਨਾਲ ਗੁਰਦੁਆਰਾ ਸਾਹਿਬ ਚ, ਉੱਥੇ ਰੇਟ ਠੀਕ ਰੱਖਦੇ ਆ, ਜਾਇਜ਼ ਜਾਇਜ਼।
ਹਾਂ, ਇਹ ਵੀ ਹੋ ਸਕਦਾ।
ਹਨਾ, ਐ ਫਰਕ ਸੀ। ਢੋਲ ਜਿਹਾ ਬਹੁਤ ਸੋਹਣਾ ਲੱਗਿਆ ਸੀ, ਮਣੀ ਨੇ ਤਾਂ ਲਿਆ ਹੀ ਨਹੀਂ, ਮੈਨੂੰ ਢੋਲ ਜਿਹਾ ਬੜਾ ਸੋਹਣਾ ਲੱਗਿਆ।
ਨਹੀਂ ਨਹੀਂ, ਮਣੀ ਨੂੰ ਤਾਂ ਮੈਂ ਕਿਹਾ ਸੀ ਵੀ ਜਾਂ ਤਾਂ ਉਹ ਲੈ ਲਾ। ਮਣੀ ਦਾ ਦੋ ਚੇਤਾ ਚਿੱਤ ਸੀਗਾ ਵੀ ਇੱਕ ਤਾਂ ਗੱਡੀ ਅੱਲੀ ਨੂੰ ਵੇਖਦਾ ਸੀ, ਵਿੱਚ ਹੀ ਇਹ ਜਮੈਟਰੀ ਚੱਕ ਲੈਂਦਾ ਸੀ।
ਹੂੰ।
ਠੀਕ ਹੈ ਕਿ ਨਾ? ਇਹਦੀ ਜਿਹੜੀ ਵੱਡੀ ਡਿਮਾਂਡ ਸੀ ਵੀ ਜੇ ਤਾਂ ਵੱਡਾ ਟਰੱਕ ਦੀਦਾ ਤਾਂ ਮੈਂ ਉਹ ਲੈ ਲਾਂ,
ਹੂੰ, ਉਹ ਹੈ ਹੀ ਨਹੀਂ ਸੀ।
ਉਹ ਹੈ ਨਹੀਂ ਸੀ।
ਫਿਰ ਮੈਂ ਕਿਹਾ ਕਿਤੇ ਡਬਲ ਵਾਲੇ ਪਾਸੇ ਨਾ ਉੱਡ ਜੇ, ਮੈਂ ਕਰੂੰ ਕੀ?
ਹਾਂ।
ਪਰ ਫਿਰ ਵੀ ਇਹ ਪੰਜਾਹ ਪੰਜਾਹ ਦੇ ਦਾਇਰੇ 'ਚ ਹੀ ਰਹੇ ਇਹ।
ਹੂੰ।
ਪਰ ਇਹਨੇ ਅੱਜ ਜ਼ਿਆਦਾ ਵੀ ਨਹੀਂ ਕੀਤੀ।
ਅੱਗੇ ਜ਼ਿਆਦਾ ਕਰਨ ਲੱਗ ਜਾਂਦਾ, ਵੀਰ ਜਾਂਦਾ।
ਇਹ ਜਾਂਦਾ। ਹੁਣ ਬਸ ਮਾੜਾ ਜਿਹਾ ਖੇਡਦਾ ਖੇਡਦਾ ਉਧਰਲੇ ਘਰੋਂ ਆਇਆ। ਹੁਣ ਬਸ ਪਤੰਗ ਪਤੰਗ ਕਹਿ ਕੇ, ਤੇ ਅਸੀਂ ਕਿਹਾ ਵੀ ਅਜੇ ਪਤੰਗ ਨਹੀਂ ਲਿਆਉਣਾ, ਪੇਪਰ ਚੱਲ ਰਹੇ ਆ। ਬਸ ਗੁੱਸੇ ਹੋ ਕੇ ਤੇ ਰਜਾਈ ਨੱਪ ਕੇ ਪਿਆ, ਪੱਖਾ ਛੱਡਿਆ ਵਾ ਉੱਤੋਂ।
ਪੈ ਗਿਆ।
ਹੋਰ
ਚੱਲ ਗੁੱਸੇ ਹੋ ਗਿਆ ਪਤੰਗ ਪਿੱਛੇ।
ਉਹ ਗੁੱਸੇ ਹੋ ਕੇ ਬਸ ਪੈ ਗਿਆ।
ਅੱਜ ਅਸੀਂ ਬਣਾਉਣੇ ਆ ਧੋ ਮੂੰਗੀ ਦੀ ਦਾਲ। ਅੱਜ ਹੋਰ ਕੁਛ ਲਿਆ ਨਹੀਂ। ਵਾਹਵਾ ਦਿਨਾਂ ਬਾਅਦ ਬਣਾਈਏ, ਵਧੀਆ ਲੱਗਦੀ ਆ।
ਉਹ ਬਾਬਾ ਉੱਥੇ ਨਾ ਬੈਠਾ ਜਿਹੜਾ ਬਾਹਰ ਚ, ਉਹ ਇਹੀ ਗੱਲਾਂ ਕਰੀ ਜਾਂਦਾ ਸੀ।
ਹੂੰ।
ਆਂਦਾ ਨਾ ਅੱਗੇ ਤਾਂ ਬਹੁਤ ਕੰਟਰੋਲ ਜਿਹਾ ਹੁੰਦਾ ਸੀਗਾ, ਲੋਕੀ ਆਏ ਨਹੀਂ ਕਿ ਖੋਹਾ ਟੋਹਾ ਕਰਦੇ, ਲੁੱਟਾਂ ਖੋਹਾਂ, ਤੇ ਕਈ ਹੁਣ ਉਹ ਆਂਦਾ ਨਾ ਇੱਥੇ ਵੀ ਨਹੀਂ ਛੱਡਦੇ ਕਿਸੇ ਨੂੰ।
ਹੂੰ ਹੂੰ।
ਜੇ ਕਈ ਵਾਰੀ ਨਾ ਕੰਨ ਨਾਲ ਫੋਨ ਲਾਉਂਦਾ, ਬਾਹਰ ਨੂੰ ਤੁਰੇ ਆਈਏ, ਉਹ ਨਾ ਝਮੱਟ ਮਾਰ ਕੇ ਲੈ ਜਾਂਦੇ।
ਹੂੰ। ਅੱਛਾ। ਹਾਂ, ਜਿਹੜਾ ਬਾਬਾ ਉੱਥੇ ਬੈਠਾ ਸੇਵਾ।
ਉਹ ਬਾਬਾ ਜਿਹੜਾ ਬੈਠਾ ਸੀ, ਉਹ ਦੱਸਦਾ ਸੀ। ਆਂਦਾ ਮੈਂ ਬਹੁਤ ਬਹੁਤ ਟਾਈਮ ਤੋਂ ਆ ਬਾਬਾ ਉਹ।
ਹਾਂ ਸੇ। ਹੂੰ।
ਆਂਦਾ ਮੈਂ ਤਾਂ ਬਹੁਤ ਟਾਈਮ ਤੋਂ ਇੱਥੇ ਆ। ਤੇ ਬਾਹਰ ਦੇ ਮੂਹਰੇ ਬੈਠਾ ਸੀ, ਵੇਖਾ ਥੜੀ ਤੇ। ਉਹ ਜੇ ਕਿਸੇ ਤੋਂ ਟੂਟੀ ਨਹੀਂ ਚੱਲਦੀ, ਉਹ ਦੱਸਦਾ ਸੀ ਵੀ ਅਜੇ ਚੱਲੀ ਜਾਣ ਦੋ, ਗਰਮ ਪਾਣੀ ਨਿਕਲੂਗਾ ਜਾਂ ਐਂ ਹਨਾ।
ਹੂੰ। ਹੂੰ, ਪਾਣੀ ਗਰਮ ਸੀ ਬਹੁਤ ਜ਼ਿਆਦਾ, ਗੀਜ਼ਰ ਲਾਇਆ ਹੋਊਗਾ।
ਤੇ ਪਾਣੀ ਦਾ ਬਹੁਤ, ਹਾਂ।
ਸੰਗਤ ਨੂੰ ਆਏ ਆ ਹੱਥ ਸੁੱਚੇ ਕਰਨੇ ਜਦੋਂ।
ਤੇ ਉਹ ਮੁੜ ਕੇ ਐਂ ਗੱਲਾਂ ਕਰਨ ਲੱਗ ਗਿਆ ਵੀ ਐਂ ਤਾਂ ਕਿ ਮੈਂਟੀ ਮਾਰਦੇ ਹੁਣ ਤਾਂ ਬਾਈ। ਹੁਣ ਮੈਂ ਜੋ ਵੀਡੀਓ ਬਣਾਉਣ ਲੱਗ ਗਈ ਬੈਠਾ ਉੱਥੇ, ਤੇ ਮੁੜ ਕੇ ਮੈਨੂੰ ਆਂਦਾ, ਬਿੱਲੂ ਤੂੰ ਇੰਨੇ ਇੰਨੇ ਸੰਨ 'ਚ ਹੀ ਰਹੀ, ਨਹੀਂ ਤਾਂ ਮੈਂਟੀ ਮਾਰਦੇ ਇੱਥੇ, ਹੁਣ ਦੱਸ ਕੀ ਕੀਤਾ ਜਾਊਗਾ।
ਹੂੰ। ਹੂੰ ਹੂੰ। ਹੂੰ।
ਤੇ ਮੈਂ ਤਾਂ ਫਿਰ ਉਹਦੇ ਮਾੜੀ ਬਣਾ ਕੇ ਵੀਡੀਓ ਜੇਬ 'ਚ ਪਾ ਲਿਆ। ਮੈਂ ਕਿਹਾ ਇਹ ਵੀ ਨਾ ਖਵਾ ਲਵੇ।
ਹੂੰ।
ਤਾਂ ਦੱਸੋ, ਗੁਰੂ ਘਰ ਵੀ ਨਹੀਂ ਕੋਈ ਅੜਦਾ।
ਹੂੰ ਹੂੰ। ਹੁਣ ਬਾਹਲਾ ਚੱਲ ਪਿਆ ਚੋਰੀਆਂ ਦਾ।
ਨਸ਼ਾ ਵੱਧ ਗਿਆ, ਚੋਰੀ ਵੱਧ ਗਈ।
ਹੂੰ, ਨਸ਼ਾ ਵੀ ਜ਼ਿਆਦਾ ਵੱਧ ਗਿਆ, ਨਸ਼ੇ ਦੇ ਕਰਕੇ।
ਨਹੀਂ ਆ ਹੁਣ ਮਾ ਕੁੱਟਦੇ ਆ ਨਾ, ਜਿਹੜਾ ਕੁੱਟਦੇ ਉਹ ਮਾੜੀ ਗੱਲ ਆ ਨਾ।
ਹੂੰ ਹੂੰ।
ਜੇ ਕੋਈ ਅਗਲੇ ਕਹਿੰਦਾ ਪੈਸੇ ਨਹੀਂ ਤੇਰੇ ਕੋਲੇ ਅਜੇ, ਤੂੰ ਆਣੀ ਮੈਂ ਸਕੂਟਰ ਲੈ ਕੇ ਜਾਇਆ ਕਰਨਾ, ਸਿੱਖ ਲੈਣੀ ਆ।
ਨਹੀਂ ਨਹੀਂ, ਮੈਂ ਤਾਂ ਨਹੀਂ ਸਿੱਖਦੀ।
ਨਹੀਂ ਸਿੱਖਣੀ ਤਾਂ ਨਹੀਂ ਮਾੜੀ ਸਕੂਟਰੀ, ਜਿਵੇਂ ਮੰਨ ਲਾ ਵੀ ਹੁਣ ਉੱਥੇ ਮੇਹਰ ਸਿੰਘ ਮੀਟਿੰਗ ਹੁੰਦੀ ਹੈ ਤੇ ਸਕੂਲ ਦੇ ਵਿੱਚ ਮਾਂ ਨਾਲ ਸਕੂਟਰੀ ਤੇ ਗਈ ਤੇ ਸੁਣਿਆ ਜਾਂਦੀ ਹਨਾ।
ਹੂੰ। ਮੈਂ ਤਾਂ ਚੱਲਣੀ ਨਹੀਂ ਆ।
ਨਾ ਚੱਲੂ, ਕਿਸੇ ਚ ਵੱਜੂ ਤਾਂ ਸਹੀ।
ਹੂੰ।
ਹੈਂ, ਨੰਨੂ ਬਹੁਤ ਹੁਸ਼ਿਆਰ ਆ ਆਪਣੀ, ਉਹਨੇ ਕੰਟਰੋਲ ਕਰ ਜਿਆ ਕਰਨਾ ਜਾਂ ਉਹਨੂੰ ਸਿਖਾ ਲਾ, ਉਹ ਸਿੱਖ ਜੇ, ਉਹਨੇ ਸਿੱਖ ਵੀ ਛੇਤੀ ਜਾਣਾ।
ਹੂੰ। ਛੋਟੀ ਆ ਹਜੇ।
ਹਾਂ, ਪਰ ਬੀਬੀ ਵਾਂਗੂ ਤੂੰ ਰੌਲਾ ਬਹੁਤ ਪਾਇਆ ਕਰੇਂਗੀ ਮਗਰੋਂ, ਨੰਨੂ ਰੁਕ ਜਾ, ਆਹ ਚੀਜ਼ ਆਉਂਦੀ ਨੰਗ ਨੂੰ ਨਾਂਗਾ ਦੇ ਦਈਏ ਨਾ, ਤੂੰ ਵੀ ਮੰਮਾ ਬਹਿ ਜਾ ਚੁੱਪ ਕਰਕੇ, ਮੈਂ ਨੀ ਤੇਰੀ ਸੁਣਨੀ।
ਇਹਨੇ ਸਿੱਖ ਜਾਣਾ ਦਾ ਦਿਮਾਗ ਬਹੁਤ ਕੰਮ ਕਰਦਾ ਨਾ।
ਹੂੰ, ਕੀ ਕਰਦੀ?
ਉਹ ਬਾਰੀ ਚ ਰੱਖਣਾ ਕਿਤਾਬਾਂ ਦੀਆਂ ਪੜ੍ਹੀ। ਆ ਜੀ ਨੰਨੂ ਆ, ਇਹ ਪੜ੍ਹ ਰਹੀ ਹੈ। ਕੱਲ੍ਹ ਨੂੰ ਕਾਹਦਾ ਪੇਪਰ ਹੈ?
ਈਵੀਐਸ ਦਾ।
ਹੈਂ?
ਈਵੀਐਸ।
ਇਹ ਵੈਸੇ ਦਾ?
ਹਾਂ, ਈਵੀਐਸ।
ਠੀਕ ਹੈ। ਇਹ ਤੋਂ ਬਾਅਦ ਚ ਕਿੰਨੇ ਰਹਿ ਗਏ?
ਇਦੋਂ ਬਾਅਦ 'ਚ
ਨਹੀਂ ਨਹੀਂ, ਇੰਨੇ ਇਹ ਤੋਂ ਬਾਅਦ ਚ ਕਿੰਨੇ ਰਹਿ ਗਏ?
ਉਹੀ ਤਾਂ ਗਿਣ ਕੇ ਦੇਖਦਾ।
ਅੱਜ ਹੈਗੀ ਨੌ, ਕੱਲ੍ਹ ਨੂੰ ਦਸ, ਹਨਾ? ਪੰਦਰਾਂ ਤੱਕ ਹੁੰਦੇ ਇਹ।
ਅੱਜ ਕਿੰਨੀ ਤਰੀਕ ਆ?
ਨੌ, ਕੱਲ੍ਹ ਨੂੰ ਦਸ।
ਪੰਜ ਪੇਪਰ ਰਹਿ ਗਏ, ਇੱਕ ਵਿੱਚ ਛੁੱਟੀ ਹੈ ਚੌਦਾਂ ਦੀ, ਪੰਜ ਛੁੱਟੀ ਨੂੰ ਨਹੀਂ ਗਿਣਿਆ ਮੈਂ। ਵੈਸੇ ਛੇ ਰਹਿ ਗਏ, ਚੌਦਾਂ ਦੀ ਛੁੱਟੀ ਹੈ, ਪੰਜ।
ਅੱਛਾ, ਠੀਕ ਹੈ,
ਪੰਜ ਰਹਿ ਗਏ।
ਠੀਕ।
ਮੈਂ ਤੇ ਆ ਇਹ ਤੋਂ ਬਾਅਦ ਹੋਰ ਆਹ ਪਾਉਣਾ ਇਹਦੇ ਚੋਂ ਇੱਕ ਐਮ ਸੀ ਕਿਊ ਐਮ ਸੀ ਕਿਊ ਫਿਰ ਮੈਂ ਕੁਐਸਚਨ ਆਨਸਰ ਪਾਉਣੇ ਆ।
ਹੈਂ,
ਟਰੂ ਫਾਲਸ ਤੇ ਇਹਨਾਂ ਚੋਂ ਪਾ ਲਏ ਸੀ ਸਾਰੇ। ਬਾਈ ਬੰਦਾ
ਹੁਣ ਮੈਂ ਜਾਣਾ ਅੰਦਰ। ਉਹਨਾਂ ਮਾਂ ਪੁੱਤਾਂ ਦੀ ਹੋ ਗਈ ਲੜਾਈ ਤੇ ਮੈਂ ਰਾਜੀਨਾਮਾ ਕਰਾ ਕੇ ਆਉਣਾ। ਤੇ ਮੈਂ ਜਾ ਰਿਹਾ ਅੰਦਰ, ਉਹਨਾਂ ਮਾਂ ਪੁੱਤਾਂ ਦੀ ਹੋ ਗਈ ਲੜਾਈ। ਆ ਜਾਓ ਬਈ, ਕੀ ਗੱਲ ਹੋ ਗਈ? ਨਿਬੜ ਗਿਆ ਕੰਮ? ਹਾਂ ਹਾਂ, ਕੀ ਹੁਣ ਹੱਲ ਕੀ ਹੋਊਗਾ?
ਰੋਈ ਜਾਂਦਾ। ਗੁੱਡਾ ਲਿਆ ਕੇ ਦਿਓ।
ਤੇ ਗੁੱਡਾ ਪਰ ਲੈ ਕੇ ਆਈਏ।
ਹਮ, ਗੁੱਡਾ ਲਿਆਉਣਾ ਹੀ ਪੈਣਾ।
ਹੈਂ? ਜਾ ਯਾਰ। ਮਾ ਮਨਵੀਰਾ, ਗੁੱਡਾ ਕਿਹੜੇ ਰੰਗ ਦਾ?
ਰੋਣਾ ਮੇਰਾ ਪੁੱਤ।
ਲਾ ਗੁੱਡੇ ਪਿੱਛੇ ਰੋੜ। ਉਰੇ ਮੇਰੀ ਗੱਲ ਸੁਣ। ਹਾਂ, ਅੱਛਾ, ਬੋਲ ਕੀ?
ਪੰਦਰਾਂ ਦੀ ਹੋ ਗਈ ਬਲੈਂਕ, ਇਹ ਪੰਦਰਾਂ ਦੀ ਵੀ ਹੈਗੀ ਆ, ਸੋਲਾਂ ਦੀ ਵੀ ਹੈਗੀ ਆ, ਸਾਰਿਆਂ ਦਾ ਇੱਕ ਇੱਕ ਬਲੈਂਕ ਪਾ ਲੂੰਗੀ, ਸਾਰਿਆਂ ਦੇ ਇੱਕ ਬਲੈਂਕ ਖਾਲੀ ਥਾਂ। ਆਪਸ਼ਨਸ ਪੇਪਰ ਦੇ ਵਿੱਚ ਆਉਂਦੀਆਂ ਹੁੰਦੀਆਂ, ਆਪਸ਼ਨਸ ਪੇਪਰ ਦੇ ਵਿੱਚ ਆਉਂਦੀਆਂ ਹੁੰਦੀਆਂ।
ਕਿਵੇਂ?
ਮਤਲਬ ਕਿ ਆਹ ਹੈ ਜਿਵੇਂ ਆਹ ਆ ਡੱਬਾ ਹੈ ਨਾ, ਆਪਸ਼ਨਸ, ਮਤਲਬ ਕਿ ਪਹਿਲੇ ਦਾ ਆਹ ਹੈ, ਇਹਦੇ ਵਿੱਚੋਂ ਲੱਭ ਕੇ ਕਰੀਦਾ ਹੁੰਦਾ ਹੈ।
ਹੂੰ। ਹੈਂ?
ਉਹ ਆਂਦਾ ਜਿਹੜਾ ਵੀ ਪਤੰਗ ਪਿੱਛੇ।
ਹੋਰ ਠੀਕ ਠਾਕ ਰਾ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜੀ ਤੁਸੀਂ ਸਾਰੇ ਠੀਕ ਠਾਕ ਹੋ। ਅੱਜ ਦੇ ਬਲੌਗ ਤੇ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਤੁਹਾਨੂੰ ਅਸੀਂ ਨਵੇਂ ਬਲੌਗ ਨਾਲ ਜ਼ਰੂਰ ਮਿਲਾਂਗੇ। ਨਵੇਂ ਜਿਹੜੇ ਸਾਡੇ ਨਾਲ ਚੈਨਲ ਦੇ ਨਾਲ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਰੇ ਹੀ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਤੁਹਾਨੂੰ ਕੱਲ੍ਹ ਨੂੰ ਅਗਲੇ ਬਲੌਗ 'ਚ ਅਸੀਂ ਜ਼ਰੂਰ ਉਦੋਂ ਵਧੀਆ ਬਲੌਗ ਲੈ ਕੇ ਆਵਾਂਗੇ। ਧੰਨਵਾਦ।
Bye bye.
Bye.